ਕਈ ਸਾਨੂੰ ਵਰਤ ਕੇ ਬੇਈਮਾਨ ਦੱਸਦੇ ਨੇ, ਪਿੱਠ ਤੇ ਨਿੰਦਿਆ, ਮੂੰਹ ਤੇ ਆਪਣੀ ਜਾਨ ਦੱਸਦੇ ਨੇ। ਬੜੇ ਖਾਧੇ ਧੋਖੇ ਜ਼ਿੰਦਗੀ 'ਚ, ਕੁਝ ਸੱਟਾਂ ਦਿਲ ਤੇ ਖਾਧੀਆਂ ਨੇ। ਸਾਡੀ ਬੰਦ ਕਿਸਮਤ ਦੇ ਪਿੰਜਰਿਆਂ ਦੀ ਖੌਰੇ ਖੋਹ ਗਈਆਂ ਕਿਧਰੇ ਚਾਬੀਆਂ ਨੇ। ਹਰ ਮੋੜ ਤੇ ਮਿਲਿਆ ਧੋਖਾ ਸੱਜਣਾ, ਮੇਰੇ ਚਿਹਰੇ ਰੰਗ ਬਰੰਗੇ ਸੀ। ਸਾਨੂੰ ਉਹਨਾਂ ਨੇ ਹੀ ਲੁੱਟ ਲਿਆ, ਜਿਹੜੇ ਲੱਗਦੇ ਸਾਨੂੰ ਚੰਗੇ ਸੀ। ਕਿ ਅਸੀਂ ਬਾਹਰੋਂ ਖਿੜੇ ਬੇਸ਼ੱਕ ਲੱਗਦੇ, ਪਰ ਅੰਦਰੋਂ ਦਿਲੋਂ ਮੁਰਝਾਏ ਨੇ। ਜੇ ਪਿੱਠ ਤੇ ਵਾਰ ਸੀ ਹੋਇਆ ਸਾਡੇ, ਅਸੀਂ ਹਿੱਕ ਦੇ ਉੱਤੇ ਹੰਢਾਏ ਨੇ। ਰੁੱਖ ਆਪਣੇ ਮੁਹਾਰ ਬਰ ਆਉਂਦੇ ਜੋ ਸੀਨੇ ਦੇ ਵਿੱਚ ਝੁਕੇ ਨੇ। ਏਥੇ ਕੋਈ ਨਹੀਂ ਕਰਦਾ ਦਿਲੋਂ ਸੱਜਣਾ, ਅਸੀਂ ਬੜੇ ਲੋਕ ਅਜ਼ਮਾਏ ਨੇ। ਅਸੀਂ